ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਆਪਣੀ ਸਰਕਾਰ ਦੇ ਖਿਲਾਫ ਝੰਡਾ ਬੁਲੰਦ ਕਰ ਰੱਖਿਆ। ਇੱਕ ਹੁਣ ਨਵੇਂ ਵਿਧਾਇਕ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਤੇ ਉਹਨਾਂ ਦੀ ਅਫਸਰਸ਼ਾਹੀ ਦੇ ਵਿਰੁੱਧ ਝੰਡਾ ਹੀ ਨਹੀਂ ਚੁੱਕਿਆ, ਸਗੋਂ ਤੋੜ ਭੰਨ ਕਰ ਦਿੱਤੀ। ਆਮ ਆਦਮੀ ਪਾਰਟੀ ਦੇ ਗੁੱਸੇ 'ਚ ਆਏ ਇਸ ਵਿਧਾਇਕ ਨੇ ਭੰਨ ਤੋੜ ਕੀਤੀ ਆ, ਉਹਦੀਆਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਪਰ ਕੀਤੀ ਕਿਹੜੀ ਗੱਲੋਂ ਹੈ, ਬੜਾ ਜਾਇਜ਼ ਮਸਲਾ ਹੈ। ਆਖਰਕਾਰ ਵਿਧਾਇਕ ਨੂੰ ਕਿਉਂ ਗੁੱਸਾ ਆਇਆ? ਇਹ ਵਿਧਾਇਕ ਅਕਸਰ ਹੀ ਚਰਚਾ 'ਚ ਰਹਿੰਦਾ। ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਅਫਸਰਸ਼ਾਹੀ ਤੋਂ ਅੱਕੇ ਹੋਏ ਇਸ ਵਿਧਾਇਕ ਨੇ ਕੀ ਕਦਮ ਚੱਕਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਦੀ ਸਰਕਾਰ 'ਚ ਅਫਸਰਸ਼ਾਹੀ ਕਿਸ ਕਦਰ ਭਾਰੀ ਹੈ, ਉਹ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ। ਤੁਹਾਨੂੰ ਮੈਂ ਵੀਡੀਓ ਦਿਖਾਉਣਾ, ਇਹ ਵੀਡੀਓ ਲੁਧਿਆਣਾ ਦੇ ਵਿਧਾਇਕ ਗੋਗੀ ਹੁਰਾਂ ਦੀ ਹੈ। ਗੋਗੀ ਹੁਰੀ ਲੁਧਿਆਣਾ ਸ਼ਹਿਰ ਤੋਂ ਵਿਧਾਇਕ ਨੇ ਤੇ ਬੁੱਢੇ ਨਾਲੇ ਦੀ ਸਫਾਈ ਅਤੇ ਉਹਨੂੰ ਸਾਫ਼ ਸੁਥਰਾ ਬਣਾਉਣ ਲਈ ਜਦੋਜਹਿਦ ਕਰਨ ਵਾਲੇ ਵਿਅਕਤੀਆਂ ਚੋਂ ਇੱਕ ਨੇ। ਪਰ ਲੱਖਾਂ ਕਰੋੜਾਂ ਰੁਪਇਆ ਖਰਚ ਕੇ ਵੀ ਬੁੱਢੇ ਨਾਲੇ ਵਾਲਾ ਪਰਨਾਲਾ ਉੱਥੇ ਦਾ ਉੱਥੇ ਹੈ ਤੇ ਇਸ ਤੋਂ ਅੱਕੇ ਹੋਏ ਗੋਗੀ ਨੇ ਇਹ ਕਦਮ ਚੱਕਿਆ। ਪਹਿਲਾਂ ਤੁਸੀਂ ਇਹ ਵੀਡੀਓ ਦੇਖ ਲਓ।
ਆਇਆ ਸੀ ਇਸ ਕਰਕੇ ਵੀ ਅਸੀਂ ਇਹ ਕੰਮ ਕਰਨਾ, ਪਰ ਬੜਾ ਅੱਜ ਮੈਨੂੰ ਦੁਖੀ ਹੋਣ ਦੇ ਨਾਲ ਜਿਹੜੇ ਚਾਅ ਤੇ ਲਾਡ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ, ਪਰ ਜਿਹੜੇ ਇੱਥੋਂ ਦੇ ਬੈਠੇ ਨੇ ਅਫਸਰ, ਜਿਹੜੇ ਕਿ ਇੱਕ ਸਰਕਾਰ ਦਾ ਅਕਸ ਖਰਾਬ ਕਰਨ ਲਈ ਬੈਠੇ ਹੋਏ ਨੇ, ਭਾਵੇਂ ਉਹ ਸੀਵਰੇਜ ਬੋਰਡ ਆ, ਭਾਵੇਂ ਪੋਲਿਊਸ਼ਨ ਬੋਰਡ ਆ, ਭਾਵੇਂ ਕਾਰਪੋਰੇਸ਼ਨ ਦੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ, ਜਿਨ੍ਹਾਂ ਦੇ ਕਾਰਨ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ। ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਕਲਪਦੇ ਨੇ, ਕਿਉਂਕਿ ਉਹਨਾਂ ਦੇ ਘਰਾਂ 'ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ 'ਚ ਮਿਲਦਾ, ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ, ਇੱਥੇ ਮੱਛੀਆਂ ਤੈਰਦੀਆਂ ਸੀਗੀਆਂ, ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ, ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ, ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ, ਸਰਕਾਰ ਵੀ ਕਰ ਰਹੀ ਆ ਕਿ ਅਸੀਂ ਇਸ ਬੁੱਢੇ ਨਾਲੇ ਨੂੰ ਸਾਫ਼ ਕਰੀਏ, ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹੁੰਦੇ ਕਿ ਬੁੱਢਾ ਨਾਲਾ ਸਾਫ਼ ਹੋਵੇ, ਕਿਉਂਕਿ ਉਹਨਾਂ ਦੀਆਂ ਜੇਬਾਂ ਗਰਮ ਹੁੰਦੀਆਂ ਨੇ। ਹਰ ਬਿਲਕੁਲ ਅਫਸਰਸ਼ਾਹੀ ਹਾਵੀ ਆ ਤੇ ਉਸ ਅਫਸਰਸ਼ਾਹੀ ਕਰਕੇ ਅੱਜ ਸਾਨੂੰ ਮਜਬੂਰਨ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ, ਜਿੱਥੇ ਕੰਮ ਨਾ ਹੋਇਆ ਹੋਵੇ। ਅਸੀਂ ਸਿਰਫ ਆਪਣੀ ਫੋਕੀ ਸ਼ੋਹਰਤ ਲੋਕਾਂ ਮੂਹਰੇ ਲੈਣ ਲਈ ਆਪਣਾ ਕੰਧ ਲਾ ਕੇ ਉੱਥੇ ਪੱਥਰ ਖੜਾ ਕਰਕੇ ਤੇ ਸਾਨੂੰ ਇਹ ਮੇਰਾ ਪੱਥਰ, ਮੈਂ ਜਦੋਂ ਇੱਥੋਂ ਲੰਘਦਾ ਮੈਨੂੰ ਰੋਜ਼ ਮਜ਼ਾਕ ਕਰਦਾ।
ਤੁਸੀਂ ਵੀਡੀਓ ਵੇਖ ਵੀ ਲਈ ਤੇ ਤੁਸੀਂ ਵੀਡੀਓ ਦੇ ਵਿੱਚ ਗੋਗੀ ਨੂੰ ਬੋਲਦਿਆਂ ਸੁਣ ਵੀ ਲਿਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਕਦਰ ਮੁੱਖ ਮੰਤਰੀ ਭਗਵੰਤ ਮਾਨ ਤੇ ਉਹਨਾਂ ਦੀ ਅਫਸਰਸ਼ਾਹੀ ਜਿਹੜੀ ਹੈ ਕਿਸ ਕਦਰ ਕਹਿ ਸਕਦੇ ਆ ਕਿ ਆਪਾਂ ਕੰਮ ਕਰਨ ਤੋਂ ਭੱਜਦੀ ਹੈ। ਕਰੋੜਾਂ ਰੁਪਇਆ ਖਰਚਿਆ ਹੋਵੇ, ਉਹ ਨੀਂਹ ਪੱਥਰ ਦੇ ਉੱਤੇ ਨਾਂ ਵੀ ਮੁੱਖ ਮੰਤਰੀ ਦਾ ਲਿਖਿਆ ਹੋਵੇ, ਨਾਲ ਗੁਰਪ੍ਰੀਤ ਗੋਗੀ ਦਾ ਨਾਂ ਵੀ ਲਿਖਿਆ ਹੋਵੇ ਤੇ ਉਸ ਦੇ ਬਾਵਜੂਦ ਬੁੱਢਾ ਨਾਲਾ ਸਾਫ਼ ਨਹੀਂ ਹੋਇਆ। ਬੁੱਢਾ ਨਾਲਾ ਆਖਿਰਕਾਰ ਸਾਫ਼ ਹੋ ਕਿਉਂ ਨਹੀਂ ਰਿਹਾ? ਜੇ ਵਿਧਾਇਕ ਇੰਨੇ ਗੁੱਸੇ 'ਚ ਨੇ, ਗੋਗੀ ਨੇ ਤਾਂ ਇੱਥੋਂ ਤੱਕ ਵੀ ਕਹਿ ਤਾ ਕਿ ਉਹ ਭੁੱਖ ਹੜਤਾਲ ਕਰਨਗੇ ਜੇ ਇੱਕ ਹਫ਼ਤੇ 'ਚ ਕੰਮ ਨਾ ਸ਼ੁਰੂ ਹੋਇਆ। ਕਰੋੜਾਂ ਹਜ਼ਾਰਾਂ ਰੁਪਇਆ ਬੁੱਢੇ ਨਾਲੇ ਦੀ ਸਫਾਈ ਦੇ ਨਾਂ ਦੇ ਉੱਤੇ ਆ ਰਿਹਾ ਹੈ ਤੇ ਕਿੱਥੇ ਜਾ ਰਿਹਾ, ਇਹ ਵੀ ਇੱਕ ਸਵਾਲ ਹੈ।
ਹਰਿਆ ਪੀਟ ਲੁਧਿਆਣੇ ਦੀ ਹੋਜਰੀ ਇੰਡਸਟਰੀ ਦਾ ਲੱਖਾਂ ਟਨ, ਕਰੋੜਾਂ ਟਨ ਪਾਣੀ ਜਿਹੜਾ ਹੈ, ਜਿਹੜਾ ਉਹ ਹਰ ਰੋਜ਼ ਵਰਤਦੀ ਹੈ ਤੇ ਉਹਦੀ ਵੇਸਟੇਜ ਤਿਆਰ ਕਰਦੀ ਹੈ, ਉਹ ਕਿੱਥੇ ਜਾ ਰਿਹਾ ਹੈ? ਉਹ ਸਾਰਾ ਬੁੱਢੇ ਨਾਲੇ 'ਚ ਜਾ ਰਿਹਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਨੇ ਕਿ ਅਫਸਰਸ਼ਾਹੀ, ਇੰਡਸਟਰੀਲਿਸਟ, ਉਦਯੋਗਪਤੀਆਂ ਨਾਲ ਰਲ ਕੇ ਪੰਜਾਬ ਦੀ ਜਵਾਨੀ, ਪੰਜਾਬ ਦੇ ਪਾਣੀ ਨੂੰ ਖਰਾਬ ਕਰਨ ਦੇ ਲਈ, ਪੰਜਾਬ ਦੇ ਭਵਿੱਖ ਨੂੰ ਜਿਹੜਾ ਧੁੰਦਲਾ ਕਰਨ ਦੇ ਲਈ ਸਾਜ਼ਿਸ਼ਾਂ ਰਚ ਰਹੀ ਹੈ। ਤਦੇ ਤਾਂ ਗੁਰਪ੍ਰੀਤ ਗੋਗੀ ਨੂੰ ਇਹ ਕਦਮ ਚੁੱਕਣਾ ਪਿਆ, ਤਦੇ ਤਾਂ ਗੁਰਪ੍ਰੀਤ ਗੋਗੀ ਨੂੰ ਆਪਣੀ ਸਰਕਾਰ ਦੇ ਖਿਲਾਫ ਭੁੱਖ ਹੜਤਾਲ ਕਰਨ ਦੀ ਚੇਤਾਵਨੀ ਦੇਣੀ ਪਈ। ਕੁਛ ਤਾਂ ਘਾਲਾ ਮਾਲਾ ਹੈ। ਕੀ ਮੁੱਖ ਮੰਤਰੀ ਭਗਵੰਤ ਮਾਨ ਦੀ ਨੀਤ 'ਚ ਖੋਟ ਹੈ ਬੁੱਢੇ ਨਾਲੇ ਵਾਲੇ ਮਾਮਲੇ 'ਚ? ਕੀ ਬੁੱਢੇ ਨਾਲੇ ਵਾਲੇ ਮਾਮਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਦੀ ਨੀਤ ਕਾਲੀ ਹੈ ਕਿ ਇੰਨਾ ਕੁਝ ਸਟੇਜਾਂ ਤੇ ਬੋਲਣ ਤੋਂ ਬਾਅਦ, ਹਾਲਾਂਕਿ ਇਹ ਗੱਲ ਹੁਣ ਮਾਇਨੇ ਨਹੀਂ ਰੱਖਦੀ ਕਿ ਮੁੱਖ ਮੰਤਰੀ ਉਹਨੇ ਆਹ ਕਿਹਾ ਸੀ, ਉਹ ਕਿਹਾ ਸੀ, ਉਹ ਤਾਂ ਹੁਣ ਪ੍ਰਧਾਨ ਮੰਤਰੀ ਹੋਣ ਵਾਲਾ ਹਿਸਾਬ ਜਿਹਾ ਹੀ ਹੋ ਗਿਆ ਮੁੱਖ ਮੰਤਰੀ ਦਾ ਵੀ, ਕਹਿੰਦੇ ਕੁਝ ਹੋਰ ਨੇ, ਹੁੰਦਾ ਕੁਝ ਹੋਰ ਹੈ ਤੇ ਕਰਦੇ ਕੁਝ ਹੋਰ ਨੇ। ਉਹ ਉਸ ਗੱਲ ਤੇ ਤਾਂ ਮੈਂ ਨਿੱਜੀ ਤੌਰ ਤੇ ਤਵੱਜੋ ਦੇਣੋਂ ਹਟ ਚੁੱਕਿਆ, ਪਰ ਫਿਰ ਵੀ ਅਸੀਂ ਨੈਤਿਕਤਾ ਦਾ ਪੈਮਾਨਾ ਨਹੀਂ ਛੱਡਦੇ। ਅਸੀਂ ਮੰਨਦੇ ਹਾਂ ਕਿ ਮੁੱਖ ਮੰਤਰੀ ਨੇ ਜੇ ਕੋਈ ਗੱਲ ਕਹੀ ਹੈ ਤਾਂ ਉਹਦਾ ਕੋਈ ਸਾਰ ਅੰਸ਼ ਹੋਊਗਾ, ਉਹ ਕਿਸੇ ਤਣ ਪੱਤਣ ਲੱਗੂਗੀ। ਬੁੱਢੇ ਨਾਲੇ ਦੇ ਉੱਤੇ ਬੁੱਢਾ ਨਾਲਾ ਲੋਕਾਂ ਨੂੰ ਦਿਖਾ ਕੇ ਬੜੀ ਸਿਆਸਤ ਕੀਤੀ ਹੈ ਇਸ ਪਾਰਟੀ ਨੇ, ਪਰ ਅੱਜ ਉਹਨਾਂ ਦਾ ਆਪਣਾ ਵਿਧਾਇਕ ਇਸ ਪਾਰਟੀ ਦੇ ਖਿਲਾਫ, ਇਸ ਪਾਰਟੀ ਦੇ ਸਰਕਾਰ ਦੇ ਅੰਡਰ ਚੱਲਦੀ ਅਫਸਰਸ਼ਾਹੀ ਤੋਂ, ਇਸ ਜਿਹੜੀ ਹੈ ਚਿੱਟੇ ਕਾਲਰਾਂ ਵਾਲੀ ਅਫਸਰਸ਼ਾਹੀ ਤੋਂ ਤੰਗ ਆ ਚੁੱਕਿਆ ਹੈ। ਗੁਰਪ੍ਰੀਤ ਗੋਗੀ ਦਾ ਬੜਾ ਜਾਇਜ਼ ਮਸਲਾ ਹੈ। ਉਮੀਦ ਕਰਦੇ ਹਾਂ ਕਿ ਸਰਕਾਰ ਲੋਕਾਂ ਦੀ ਨਹੀਂ, ਘੱਟੋ ਘੱਟ ਆਪਣੇ ਟੀਮ ਦੇ ਮੈਂਬਰ ਦੀ, ਆਪਣੇ ਬਾਨਵੇਂ ਹੀਰਿਆਂ ਦੇ ਵਿੱਚੋਂ ਇੱਕ ਹੀਰੇ ਦੀ ਗੱਲ ਜ਼ਰੂਰ ਸੁਣੇਗੀ।